ਨੂੰ ਵਾਦੀਆਂ ਸ਼ਿੰਗਾਰੀਆਂ ਲੱਗਣਾ ਮੈਦਾਨ ਵਿੱਚ ਜੋਰੇ ਦੀ ਚੋਟੀ ਦਾ, ਉਹ ਬੰਦਾ ਕੌਡੀ ਤੋਂ ਡਾਇਮੰਡ ਬਣ ਜੇ ਜਿਹਨੂੰ ਲੱਗ ਜੇ ਖੇਡ ਵੱਡੀ ਦਾ। ਵੱਡੀ ਖੇਡ ਕਦੇ ਖੇਡੀ ਜਾ ਰਹੀ ਆ। ਲਾ ਤਗੜਾ ਸ਼ਾਟ, ਪਰ ਦੇਖਾਂਗੇ ਮੁੰਡਾ ਹੀਰੋ ਪਿੰਡ ਵਾਲਾ। ਕੱਲੀ ਕੱਲੀ ਬਾਲ ਤੇ ਦੋਵੇਂ ਟੀਮਾਂ ਦਾ ਲੈ ਵੀ ਕੁਲਵੀਰਾ ਜ਼ੋਰ ਲੱਗਿਆ ਪਿਆ ਵੀ ਜਿੱਤੂ ਕਿਹੜੀ ਆਰੂ ਸ਼ੱਕ ਦੇ ਰਹਿਣੀ ਆ। ਮੇਲਾ Samao ਪਿੰਡ ਦਾ, ਆਓ ਧੱਕ ਤੇ ਪੈਣੀ ਆ।
ਉਹ ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ, ਪਰ ਲਵੀ ਬਾਲ ਪਾਉਣ ਦੇ ਲਈ ਭੀਖੀ ਪਿੰਡ ਵਾਲਾ ਤਿਆਰ ਵਰ ਤਿਆਰ। ਇਹ ਸਾਹਮਣੇ ਹੀਰੋ ਵਾਲਿਓ, ਇੱਕ ਇੱਕ ਨਾਲ ਨਹੀਂ ਕੁਝ ਹੋਣਾ, ਇੱਕ ਇੱਕ ਨਾਲ ਨਹੀਂ ਕੁਝ ਹੋਣਾ, ਛੱਕੇ ਚੌਕੇ ਲਾਉਣੇ ਪੈਣੇ ਆ, ਸ਼ਾਟ ਥੋੜੇ ਵੱਡੇ ਲਾਉਣੇ ਪੈਣੇ ਆ, ਫੇਰ ਹੀ ਵੱਡਾ ਸਕੋਰ ਖੜਾ ਕੀਤਾ ਜਾ ਸਕਦਾ, ਫੇਰ ਕਿਤੇ ਗੱਲਬਾਤ ਵੀ ਟਿਕਾਣੇ ਲੱਗ ਸਕਦੀ ਹੈ। ਪਰ ਭੀਖੀ ਵਾਲੇ ਮੇਰੇ ਮਿੱਤਰੋ, ਟੀਮ ਇਹ ਵੀ ਚੋਟੀ ਦੀ ਬਣਦੀ ਹੈ। ਇੱਕ ਟੀਮ ਕੱਲ ਖੇਡੀ, ਇੱਕ ਅੱਜ ਖੇਡੂ ਤੇ ਇੱਕ ਮੈਨੂੰ ਲੱਗਦਾ ਕੱਲ ਨੂੰ ਖੇਡਣੀ ਹੈ ਗੱਗੀ ਵਰਗਿਆਂ ਦੀ ਟੀਮ, ਆਮਣੇ ਵਰਗਿਆਂ ਦੀ। ਪਰ ਪੈਂਦੀ ਬਾਲ ਤੇ ਸਾਹਮਣੇ ਸਾਹਮਣੇ ਗੈਪ ਦੇ ਵਿੱਚ ਖੇਡਿਆ ਹੋਇਆ ਸ਼ਾਟ ਮੁੰਡੇ ਨੇ ਤੇ ਰਨ ਮਿਲਣਾ 4 ਮਿਲ ਜਾਣੇ ਆ ਮੇਰੇ ਮਿੱਤਰੋ। ਐਨ ਕਹਿੰਦੇ 4 ਰਨ ਮੁੰਡੇ ਨੇ ਆਪਣੀ ਟੀਮ ਦੇ ਲਈ ਹੋਰ ਜੋੜ ਦਿੱਤੇ ਆ। ਬਹਿ ਜਾ ਬਹਿ ਜਾ ਹੁੰਦੀ ਆ ਮੇਰੇ ਮਿੱਤਰੋ। ਕੱਲ ਵੀ ਚੋਟੀ ਦੇ ਮੈਚ ਲੱਗੇ ਤੇ ਪਰਸੋਂ ਵੀ ਚੋਟੀ ਦੇ ਲੱਗੇ। ਅੱਜ ਤੀਜੇ ਦਿਨ ਦੀ ਸ਼ੁਰੂਆਤ, ਕੱਲ ਦਾ ਦਿਨ ਛੱਡ ਕੇ ਪਰਸੋਂ ਨੂੰ ਫੈਸਲੇ ਜਿਹੜੇ ਹੋ ਜਾਣੇ ਆ ਮੇਰੇ ਮਿੱਤਰੋ। ਐਨ ਕਹਿੰਦੇ ਗੱਲਬਾਤ ਫਿਰ ਟਿਕਾਣੇ ਲੱਗ ਜਾਣੀ ਹੈ ਤੇ ਗੱਲਾਂ ਕਈ ਦਿਨ ਚੱਲਣਗੀਆਂ ਵੀ ਸੁਭਾਅ ਪਿੰਡ ਵਾਲੇ ਮੁੰਡਿਆਂ ਨੇ ਵੱਡਾ ਕ੍ਰਿਕਟ ਦਾ ਖੇਡ ਮੇਲਾ ਕਰਵਾਇਆ ਤੇ ਫਲਾਨੀ ਟੀਮ ਨੇ ਜਿੱਤ ਕੇ ਬੱਲੇ ਬੱਲੇ ਕਰਵਾਈ। ਮੇਰੇ ਮਿੱਤਰੋ, ਜਿੱਤਾਂ ਹਾਰਾਂ ਜ਼ਿੰਦਗੀ ਦਾ ਹਿੱਸਾ, ਇੱਥੇ ਤੇ ਏਦਾਂ ਹੀ ਚੱਲਦੇ ਰਹਿਣਾ, ਇੱਥੇ ਤੇ ਏਦਾਂ ਹੀ ਚੱਲਦੇ ਰਹਿਣਾ। ਜਦੋਂ ਸੀਕੇ ਲੱਗੇ ਸ਼ੌਂਕ ਪੂਰੇ ਕਰ ਲਿਆ ਕਰੀਏ, ਉਹ ਜਦੋਂ ਲੋਟ ਜਾਵੇ ਜੱਸੀ, ਸ਼ੌਂਕ ਪੂਰੇ ਕਰ ਲਿਆ ਕਰੀਏ।
ਹਾਂ ਸਾਹਮਣੇ ਗੱਲਾਂ ਹੋਈਆਂ ਮੇਰੇ ਮਿੱਤਰੋ, ਪੈ ਗਈ ਬਾਲ, ਹੀਰੋ ਪਿੰਡ ਵਾਲਾ ਕਦੇ ਕਰਦਾ ਕਮਾਲ। ਆਹ ਤਗੜੀ ਇੱਟ ਕਦੇ ਖੇਡ ਦਿੱਤੀ ਹੈ ਮੁੰਡੇ ਨੇ, ਔਰ ਇੱਕ ਰਨ ਦੇ ਕਦੇ ਵਾਧੇ ਜਿਹੜੇ ਕਦੇ ਜਾ ਜਿਹੜੇ ਮੇਰੇ ਮਿੱਤਰੋ, ਮੈਨੂੰ ਲੱਗਦਾ ਵੀ 34 ਦੇ ਨੇੜੇ ਆ। ਆਹ ਸਾਹਮਣੇ ਕਦੇ ਬਾਲਾ ਪਾਉਣ ਦੇ ਲਈ ਭੀਖੀ ਪਿੰਡ ਵਾਲਾ ਕਦੇ ਖਿਡਾਰੀ ਆਓ ਤਿਆਰੀ ਦੇ ਵਿੱਚ ਆ ਮੇਰੇ ਮਿੱਤਰੋ। ਅੱਜ ਦੇ ਭੀਖੀ ਵਾਲੇ ਮੁੰਡੇ ਕਹਿੰਦੇ ਆ ਵੀ ਬੱਲੇ ਬੱਲੇ ਕਰਾ ਕੇ ਜਾਵਾਂਗੇ। ਲਓ ਪੈ ਗਈ ਬਾਲ, ਹੀਰੋ ਪਿੰਡ ਵਾਲਾ ਖੇਡ ਦਿੱਤਾ ਕਦੇ ਸ਼ਾਟ। ਉਧਰਲੇ ਪਾਸੇ ਦੇਖਾਂਗੇ ਇੱਕ ਰਨ ਦੇ ਨਾਲ ਓਵਰ ਦੀ ਕਦੇ ਸਮਾਪਤੀ ਹੋ ਚੁੱਕੀ ਹੈ ਮੈਨੂੰ ਲੱਗਦਾ ਹੈ। ਆਹ ਸਾਹਮਣੇ ਦੇਖਾਂਗੇ, ਲੱਗੀ ਆ ਗੱਲ ਟਿਕਾਣੇ।
ਲਵੀ ਸਕੋਰ ਪੁੱਛੀ ਬਾਈ।
ਭਾਈ 35 ਹੋ ਗਏ। ਲਓ ਸਾਹਮਣੇ 35 ਬਣ ਗਏ। ਭਾਦੜੇ ਵਾਲੇ ਕੇਵੀ ਦਾ ਵੀ ਧੰਨਵਾਦ ਕਰਦੇ ਆ, ਸਾਡਾ ਵੱਡਾ ਭਰਾ ਕਦੇ ਪਹੁੰਚਿਆ ਹੋਇਆ। ਆਓ ਸਾਹਮਣੇ ਅੱਜ ਦਾ ਮੇਲਾ ਕਦੇ PB31 sports live KV ਭਾਦੜੇ ਵਾਲਾ ਕਦੇ ਆਇਆ ਹੋਇਆ ਯਾਰਾਂ ਦਾ ਯਾਰ।
ਜੱਸੀ ਇੱਕ ਮਿੰਟ, ਇੱਕ ਮਿੰਟ।
ਲਓ ਸਾਹਮਣੇ, ਆਓ ਸਾਹਮਣੇ ਦੇਖਾਂਗੇ ਲਾਸਟ ਓਵਰ ਦੀ ਕਦੇ ਪਹਿਲੀ ਬਾਲ ਮੁੰਡੇ ਨੇ ਕਦੇ ਤਗੜੀ ਪਾ ਦਿੱਤੀ ਹੈ। ਮੈਨੂੰ ਲੱਗਦਾ ਵੀ ਭੀਖੀ ਵਾਲੇ ਤੋਂ ਗਲਤੀ ਵੱਡੀ ਹੋਈ ਆ। ਆਹ ਕੈਚ ਕਦੇ ਕਰਨੇ ਪੈਣਗੇ, ਏਦਾਂ ਕਦੇ ਗੱਲ ਨਹੀਂ ਬਣਨੀ। ਲੈ ਵੀ ਹੀਰੋ ਪਿੰਡ ਵਾਲਿਆ, ਹੁਣ ਬਾਲਾਂ ਵੀ ਮੈਨੂੰ ਲੱਗਦਾ ਵੀ 5 ਕੁ ਰਹਿ ਗਈਆਂ। ਜੇ ਕਦੇ 3 ਚਿੱਟੀ ਗਲੀ ਟਪਾ ਦੇ ਤੇਰੀ ਬੱਲੇ ਬੱਲੇ ਹੋ ਸਕਦੀ ਆ। ਲਓ ਪੈ ਗਈ ਬਾਲ, ਪਰ ਮੁੰਡਾ ਹੀਰੋ ਪਿੰਡ ਵਾਲਾ ਆਹ ਵੜ ਕੇ ਕਦੇ ਟਰਾਈ ਕੀਤੀ ਆ, ਪਰ ਆਹ ਮੁੰਡੇ ਭੀਖੀ ਵਾਲੇ ਕੁਲਵੀਰਿਆ ਐਨ ਚੱਕੇ ਜਾਮ ਕਰੀ ਆਉਂਦੇ ਆ ਮੁੰਡੇ, ਅੱਜ ਕਰਾਉਣਗੇ ਬੱਲੇ ਬੱਲੇ। ਆਓ ਸਾਹਮਣੇ ਕਦੇ ਫੇਰ ਭੀਖੀ ਵਾਲਾ ਕਦੇ ਖਿਡਾਰੀ ਤਿਆਰ ਬਰ ਤਿਆਰ। ਉਹ ਬੱਲੇ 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 ਬੱਲੇ, ਆਓ ਟਰਾਈ ਕਦੇ ਤਗੜੇ ਛੱਡਦੀ ਹੋਣੀ ਆ। ਇੱਕ ਤੋਂ ਕਦੇ ਦੂਜੇ ਦੇ ਲਈ ਭਾਈ ਤੁਰਿਆ ਹੀਰੋ ਪਿੰਡ ਵਾਲਾ। ਆਓ 2 ਰਨ ਕਦੇ ਯਕੀਨਨ ਤੇ ਜੋੜ ਦਿੱਤੇ ਆ ਕਦੇ ਮੁੰਡੇ ਨੇ ਆਪਣੀ ਕਦੇ ਟੀਮ ਦੇ ਲਈ ਵੀ ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਦੋ ਮੰਜੀਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ। ਮਾਨਕ ਹੱਦ ਮੁਕਾ ਗਿਆ ਗਾ ਕੇ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਕੁਲਵੀਰਿਆ ਮੈਨੂੰ ਪਿੰਡ ਦੀਆਂ ਗਲੀਆਂ ਦੀ।
ਆਓ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਵਾਕਈ ਯਾਦਾਂ ਪਿੰਡ ਦੀਆਂ ਗਲੀਆਂ ਦੀ ਤੇ ਆਉਂਦੇ ਰਹਿਣੀ ਹੈ ਮੇਰੇ ਮਿੱਤਰੋ। ਪਿੰਡਾਂ ਦੀਆਂ ਯਾਦਾਂ, ਪਿੰਡਾਂ ਦੇ ਪਿਆਰ ਆ, ਉਹਨਾਂ ਵਰਗੀ ਗੱਲ ਕਿੱਥੇ ਬਣਦੀ ਹੈ? ਨਾ ਅਮਰੀਕਾ, ਨਾ ਕੈਨੇਡਾ, ਨਾ ਆਸਟ੍ਰੇਲੀਆ, ਉਹਨਾਂ ਵਰਗੀ ਗੱਲ ਨਹੀਂ ਬਣਦੀ। ਜਿਹੜੀਆਂ ਮੌਜਾਂ ਇੱਥੇ ਮੇਰੇ ਮਿੱਤਰੋ, ਉਹ ਤੇ ਪੁੱਛ ਕੇ ਪਤਾ ਲੱਗਦਾ। ਜਿਹੜੇ ਗਏ ਆ ਬਾਹਰੇ ਉਹਨਾਂ ਨੂੰ ਪੁੱਛ ਕੇ ਦੇਖੀਏ। ਪਰ ਪੈਂਦੀ ਵਾਲ ਤੇ ਸਾਹਮਣੇ ਸਾਹਮਣੇ 2 2 2 2 2 2 2 2 ਪੂਰੇ ਕਰ ਲਿਆ ਮੇਰੇ ਮਿੱਤਰੋ। ਐਨ ਮੁੰਡਿਆਂ ਨੇ ਵਧੀਆ ਰਨਿੰਗ ਦਿਖਾਈ ਹੈ ਤੇ 2 ਰਨਾਂ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਦਿੱਤੇ ਆ। ਤੇ ਚੱਲ ਵੀ ਭੀਖੀ ਵਾਲਾ ਪਾ ਦੇ ਬਾਲ ਮੇਰੇ ਮਿੱਤਰਾ। ਵੀ ਨੀਤਾ ਜਿਹੜਾ ਭੁੱਖਾ ਉਹਨੇ ਕਦੇ ਰੱਜਣਾ ਕੀ ਹੁੰਦਾ, ਗਿੱਦੜਾਂ ਨੇ ਕਦੇ ਵਿੱਚ ਮੈਦਾਨਾਂ ਗੱਜਣਾ ਕੀ ਹੁੰਦਾ, ਭਾਂਬੜਾਂ ਨੂੰ ਨਹੀਂ ਹੁੰਦਾ ਫਿਕਰ ਪਤੰਗਾਂ ਦਾ, ਯੋਧੇ ਹੀ ਰੁੱਖ ਬਦਲਦੇ ਹੁੰਦੇ ਜੰਗਾਂ ਦਾ। ਹਰੀ ਸਿੰਘ ਨਲੂਏ ਨੂੰ ਕਰਦਾ ਯਾਦ ਸਾਰਾ ਸੰਸਾਰ ਤਾਂ ਹੀ, ਕੁਲਵੀਰ ਸਮਾਉਏ ਮੌਤ ਵੀ ਜ਼ਿੰਦਗੀ ਹੈ, ਸੂਰਮੇ ਮਰਨ ਨੂੰ ਰਹਿਣ ਤਿਆਰ ਤਾਂ ਹੀ। ਕੁਲਵੀਰ ਸਮਾਉਏ ਮੌਤ ਵੀ ਜ਼ਿੰਦਗੀ ਹੈ, ਸੂਰਮੇ ਮਰਨ ਨੂੰ ਰਹਿਣ ਤਿਆਰ ਤਾਂ ਹੀ। ਐਨ ਕਦੇ ਗੱਲਾਂ ਬਾਤਾਂ ਟਿਕਾਣੇ ਆ। ਇਹ ਵੀ ਜੱਸੀ, ਇਹ ਕੁਰਬਾਨੀਆਂ ਕਰਕੇ ਪੰਜਾਬ ਹੈ।
41 ਬਣ ਗਏ, 42 ਦਾ ਟਾਰਗੇਟ ਹੈ।
ਇਹ ਯੋਧਿਆਂ ਨੇ ਖੂਨ ਡੋਲਿਆ ਇਸ ਧਰਤੀ ਤੇ, ਤਾਂ ਹੀ ਪੰਜਾਬ ਦੀ ਧਰਤੀ ਰੌਣਕਾਂ ਲੱਗਦੀਆਂ। ਦੱਸਿਓ ਜੀ ਕਿੰਨੇ ਕਿ ਵੀ ਦੱਸੀ।
ਆਓ ਸਾਹਮਣੇ 41 ਹੋ ਗਏ ਕਿ ਵੀ 42 ਰਨ ਦਾ ਟਾਰਗੇਟ ਆ।
ਹਾਂ।
30 ਬਾਲਾਂ ਦੇ ਵਿੱਚ ਲੈ ਵੀ ਕੁਲਵੀਰਿਆ ਪੂਰੇ ਪੂਰੇ 7 ਛੱਕੇ ਲਾਉਣੇ ਪੈਣਗੇ ਭੀਖੀ ਦੀ ਟੀਮ ਨੂੰ ਜੇ ਖੇਡਣਾ ਦੂਜੇ ਰਾਉਂਡ ਦਾ ਮੈਚ। ਆਹ ਗੱਲਬਾਤ ਲਾਉਣੀ ਪੈਣੀ ਆ ਟਿਕਾਣੇ, ਪਰ ਹੀਰੋ ਵਾਲੇ ਮੁੰਡੇ ਵੀ ਪੀਤੇ ਖੋਰੀ ਬਾਲਾਂ ਪਾਉਂਦੇ ਆ। ਲੈ ਵੀ ਬੌਬੀ, ਆਹ ਮੁੰਡੇ ਵੀ ਵੱਡੀ ਟੀਮ ਬਣਾਉਂਦੇ ਆ। ਵੱਡੇ ਵੱਡੇ ਮੇਲੇ ਕਦੇ ਪਹਿਲੀਆਂ 'ਚ ਆਹ ਟੀਮ ਨੇ ਕਦੇ ਜਿੱਤ ਕੇ ਬੱਲੇ ਬੱਲੇ ਕਰਵਾਈ ਆ। ਹੀਰੋ ਪਿੰਡ ਦੀ ਟੀਮ ਫੀਲਡਿੰਗ ਜਿਹੜੀ ਸੈੱਟ ਕਰ ਲਈ ਤੇ ਅਗਲਾ ਮੈਚ ਕਿਹੜੀਆਂ ਟੀਮਾਂ ਦਾ ਉਹ ਵੀ ਆ ਕੇ ਟਾਸ ਕਰ ਜਾਣ।
ਕਾਤੇ ਵਾਲਾ ਲਾਈਵ ਬਾਈ ਇਹ YouTube ਤੇ ਵੀ ਹੈ, Facebook YouTube ਤੇ PB31 sports live,
ਪਰ ਮੈਨੂੰ ਲੱਗਦਾ ਬੌਬੀ ਖਿਆਲਾਂ ਦੇ ਗੜੱਦੀ ਦਾ ਮੈਚ ਹੀ ਆ।
Facebook ਤੇ PB31 Punjab ਹੈ।
ਖਿਆਲਾਂ ਤੇ ਗੜੱਦੀ ਇਹ ਮੈਚ ਹੁਣ ਇਸ ਤੋਂ ਬਾਅਦ ਦੋਵੇਂ ਟੀਮਾਂ ਦੇ ਪਹੁੰਚ ਤੇ ਟਾਸ ਕਰ ਲੈਣ।
41 ਨੇ, 41 41, 42 ਦਾ ਟਾਰਗੇਟ ਆ।
ਹਾਂ, ਖਿਆਲਾ ਅਮਨਾ ਤੇ ਗੜੱਦੀ ਦੀਆਂ ਟੀਮਾਂ ਟਾਸ ਕਰ ਲਈਆਂ, ਲਾਈਏ ਜੀ ਫੀਲਡਿੰਗ ਜਲਦੀ ਹੈ।
ਗੁਰੀ ਆਹੀ ਮੈਚ ਹੈ ਨਾ ਅਗਲਾ ਗੁਰੀ, ਖਿਆਲਾ ਤੇ ਗੜੱਦੀ।
ਹਾਂ ਹਾਂ, ਖਿਆਲਾ ਅਮਨਾ ਤੇ ਗੜੱਦੀ।
ਮੰਗਰ ਲਾਈ ਮਾੜਾ ਜਿਹਾ, ਬੈਲਾਂ ਵਾਲੀਆਂ ਵੱਜਣਗੀਆਂ, ਫੋਨ ਸਾਇਲੈਂਟ।
ਹਾਂ, ਉਧਰ ਸਾਡੇ ਦਰਮਿਆਨ ਕੋਕੀ ਆ ਗਿਆ ਸਾਡਾ ਯਾਰ। ਲੈ ਵੀ ਕੋਕੀ, ਧੰਨਵਾਦ ਤੇਰਾ ਵੀ, ਤੇਰੀ ਵੀ ਜ਼ਿੰਮੇਵਾਰੀ ਵੱਡੀ ਹੈ। ਹਾਂ, ਨਾਲ ਸਾਡਾ ਗੁਰਮੇਲ ਹੈ, ਪਿਆਰ ਦੇ ਨਾਲ ਕਾਲੂ ਕਹਿੰਦੇ ਆ, ਗੂਚੀ ਵੀ ਕਹਿੰਦੇ ਆ ਪਿਆਰ ਦੇ ਨਾਲ, ਇਹ ਵੱਡੇ ਪਿਆਰ। ਹਾਂ, ਬਹੁਤ ਧੰਨਵਾਦ ਹੈ।
ਕੀ ਹਾਲ ਆ ਬਾਈ?
ਲਾਓ ਜੀ ਫੀਲਡਿੰਗ।
ਬਾਲਾ ਲਵੇ ਨਹੀਂ ਧਰ ਲਿਆ ਮਹਾ ਲਾਈਵ।
ਨਾ ਨਾ, ਟੈਨਸ਼ਨ ਨਾ ਲੈ, ਕੋਈ ਚੱਕਰ ਨਹੀਂ।
ਲਾਓ ਸਾਹਮਣੇ ਲਾ ਲਾਂਗੇ ਫੀਲਡਿੰਗ।
ਕਿਹੜਾ ਕਿਹੜਾ ਪੇਜ ਆ?
ਕਿੰਨੇ ਬਣ ਗਏ? 41।
41 ਬਣ ਗਏ। YouTube ਤੇ ਵੀ ਫੇਸਬੁੱਕ ਦੋਨਾਂ ਤੇ ਚੱਲਦਾ,
ਹੀਰੋ ਕਲਾਂ ਦੀ ਟੀਮ ਨੂੰ ਬੇਨਤੀ ਕਰਦਾ ਫੀਲਡਿੰਗ ਜਿਹੜੀ ਸੈੱਟ ਕਰ ਲੈਣਗੇ ਮੁੰਡੇ।
YouTube ਤੇ ਕੱਢ ਲਾ।
ਭੀਖੀ ਦੀ ਟੀਮ ਦੇ ਬੱਲੇਬਾਜ਼ ਕਿਹੜੇ ਬਿਨਾਂ ਕਿਸੇ ਦੇਰੀ ਤੋਂ ਮੁੰਡੇ ਬਾਲਾਂ ਚੈੱਕ ਕਰਕੇ ਖੜ ਜਾਣਗੇ। 41 ਬਣੇ ਤੇ 42 ਦਾ ਜਿਹੜਾ ਟਾਰਗੇਟ ਹੀਰੋ ਵਾਲੇ ਮੁੰਡਿਆਂ ਨੇ ਕਦੇ ਸੈੱਟ ਕਰ ਦਿੱਤਾ ਮੇਰੇ ਮਿੱਤਰੋ 30 ਬਾਲਾਂ ਦੇ ਵਿੱਚ।
PB31 sports live. ਹੋਰ ਜੀ ਜੀ ਠੀਕ ਹੈ, ਸਤਿ ਸ਼੍ਰੀ ਅਕਾਲ।
ਆਹ ਗਰਾਊਂਡ ਦੇ ਵਿੱਚ 42 43 ਕੋਈ ਵਾਲੇ ਨਹੀਂ, ਤੇ 70 ਵੀ ਚੇਂਜ ਹੋ ਜਾਂਦੇ ਆ, ਪਰ ਜਦੋਂ ਹੀਰੋ ਵਾਲੇ
ਹੋ ਠੀਕ ਹੈ, ਤੁਸੀਂ ਦੱਸੋ? ਖੈਰ ਸੁੱਖ ਹੈ? ਜਮਾ
ਤੁਸੀਂ ਦੱਸੋ?
ਆ ਗਿਆ
ਮੁੰਡੇ ਬਾਲਾਂ ਪਾਉਂਦੇ ਆ ਉਦੋਂ
ਵਧੀਆ ਚੱਲੀ ਜਾਂਦਾ ਬਾਈ ਕੰਮ ਕਰ।
ਓਕੇ ਰਿਪੋਰਟ ਜਮਾ।
ਗੱਲਾਂ ਹੋਰ ਤੋਂ ਹੋਰ ਹੁੰਦੀਆਂ ਨੇ।
ਤੂੰ ਦੱਸ,
ਦੇਖਾਂਗੇ ਪਹਿਲਾ ਓਵਰ ਪਾਉਣ ਦੇ ਲਈ ਹੀਰੋ ਕਲਾਂ ਪਿੰਡ ਵਾਲਾ ਕਿਤੇ ਭੁਪਿੰਦਰ ਤਿਆਰੀ ਦੇ ਵਿੱਚ ਆ।
ਸਹੀ ਹੈ?
ਸਾਹਮਣੇ ਭੀਖੀ ਵਾਲੇ ਨੇ ਕਰਨੇ ਲਈ ਵੀ ਕੁਲਵੀਰ ਪੈਂਦੀਆਂ ਵਾਲਾਂ ਦੇ ਸਾਹਮਣੇ।
ਜਾਂ ਵਧਾ ਲੈ ਤਾਂ ਘਟਾ ਰੱਖੀ ਉਦੋਂ
ਆਓ ਮੈਚ ਵੀ ਕਦੇ ਪਹਿਲਾ ਖੜਕੇ ਰੜਕੇ ਵਾਲਾ। ਆਓ 42 ਰਨ ਕਦੇ ਚਾਹੀਦੇ ਆ, 7 ਛੱਕੇ 30 ਬਾਲਾਂ ਦੇ ਵਿੱਚ ਮਾਰਨੇ ਪੈਣਗੇ।
820 ਦਾ।
ਵੀ ਜਿਸਮ ਨੂੰ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਜਾ ਕੇ ਚਰਚੇ ਹੁੰਦੇ ਵਿੱਚ ਅੱਗ ਦੇ।
ਓਕੇ।
ਰੰਗ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸਗਾਲਾ।
ਸਕੋਰ ਤਾਂ ਮੈਂ ਆਪੇ ਲਾ ਦੂੰ।
ਗੱਲਾਂ ਸੱਚੀਆਂ ਸੁਣਾਉਂਦਾ ਕੁਲਵੀਰਾ Samao ਪਿੰਡ ਵਾਲਾ। ਆਹ ਗੱਲਾਂ ਕਦੇ ਹੁੰਦੀਆਂ ਨੇ। ਪਹਿਲੀ ਵਾਰ ਪਾਉਂਦੇ ਦੀ ਕਦੇ ਭੁਪਿੰਦਰ ਹੀਰੋ ਪਿੰਡ ਵਾਲਾ ਤਿਆਰਾ ਲੈ ਵੀ ਕੁਲਵੀਰਾ ਚੱਕ ਬੈਕ ਤੇ ਸਾਹਮਣੇ ਭੀਖੀ ਵਾਲੇ ਨੇ ਕਰਨੇ ਆ।
ਲਓ ਸਾਹਮਣੇ ਭੀਖੀ ਵਾਲੇ ਨੇ ਕਰਨੇ ਆ ਬਾਲ ਪਾਉਣ ਦੇ ਲਈ। ਭਿੰਦਰ ਤਿਆਰ ਵਰ ਤਿਆਰ ਆ, ਪਿਆਰ ਦੇ ਨਾਲ ਟੀਂਡੋ ਕਹਿੰਦੇ ਆ ਮੁੰਡੇ ਨੂੰ ਮੇਰੇ ਮਿੱਤਰੋ। ਸਾਹਮਣੇ ਭੀਖੀ ਵਾਲਾ ਤੇ ਭਿੰਦਰ ਨੇ ਬਾਲ ਪਾਉਣੀ ਹੈ। ਹੁਣ ਵੇਖਾਂਗੇ ਵੀ ਗੱਲ ਕੀ ਤੋਂ ਕੀ ਬਣਨੀ ਹੈ। 41 ਬਣਿਆ ਅਸੀਂ, 42 ਦਾ ਟਾਰਗੇਟ ਜਿਹੜਾ ਸੈੱਟ ਕੀਤਾ ਮੁੰਡਿਆਂ ਨੇ, ਪਰ ਦੇਖਾਂਗੇ ਕ੍ਰਿਕਟ ਦੇ ਵਿੱਚ ਕੁਝ ਵੀ ਹੋ ਸਕਦਾ, ਥੋੜੇ ਸਕੋਰ ਤੇ ਵੀ ਟੀਮਾਂ ਜਿੱਤ ਜਾਂਦੀਆਂ। ਹੁਣ ਦੇਖਾਂਗੇ ਵੀ ਪਾਉਂਦੀ ਹੋਈ ਬਾਲ ਤੇ ਸਾਹਮਣੇ ਐ ਕਹਿੰਦੇ ਟਾਕਰੇ ਜਿਹੜੇ ਹੋ ਜਾਣੇ ਮੇਰੇ ਮਿੱਤਰੋ। ਥੋੜੇ ਸਮੇਂ ਦੇ ਵਿੱਚ ਫੈਸਲੇ ਇਸ ਮੈਚ ਦੇ ਜਿਹੜੇ ਹੋ ਜਾਣੇ ਆ। ਖਿਆਲਾ ਅਮਨਾ ਤੇ ਗੜੱਦੀ ਦੀਆਂ ਟੀਮਾਂ ਇਹ ਵੀ ਤਿਆਰ ਬਰ ਤਿਆਰ ਰਹਿਣਗੀਆਂ, ਅਗਲੇ ਮੈਚਾਂ ਦੇ ਲਈ ਟਾਸ ਕਰ ਲੈਣਗੀਆਂ ਆ ਕੇ। ਖਿਆਲਾ ਅਮਨਾ ਤੇ ਗੜੱਦੀ ਦੀਆਂ ਟੀਮਾਂ ਬਹੁਤ ਵਧੀਆ ਪ੍ਰਬੰਧ ਸਾਡੇ ਭਰਾਵਾਂ ਨੇ ਕੀਤੇ ਆ। ਐਨ ਕਹਿੰਦੇ ਸਾਰਿਆਂ ਨੇ ਰਲ ਮਿਲ ਕੇ ਖੇਡ ਮੇਲਾ ਕਰਵਾਇਆ ਮੇਰੇ ਮਿੱਤਰੋ, ਬਹੁਤ ਵੱਡਾ ਧੰਨਵਾਦ। ਏਦਾਂ ਹੀ ਕਿਰਪਾ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖੇਡ ਮੇਲਾ ਜਿਹੜਾ ਇਸ ਧਰਤੀ ਤੇ ਦੇਖਣ ਨੂੰ ਮਿਲੂਗਾ ਤੇ ਵਾਹਿਗੁਰੂ ਕਿਰਪਾ ਰੱਖੇ। ਪਰ ਬਾਲ ਪਾਉਣ ਦੇ ਲਈ ਭਿੰਦਰ ਤਿਆਰ ਬਰ ਤਿਆਰ ਆ। ਲੈ ਵੀ ਜੱਸੀ ਟੀਂਡੋ ਸਾਹਮਣਾ ਕਰਦਾ ਹੈ।
ਆਓ ਸਾਹਮਣੇ ਕਦੇ ਬਾਲ ਪੈ ਰਹੀ ਆ ਖੇਡ ਦੇ ਮੈਦਾਨ ਅੰਦਰ। ਆਓ ਮੁੰਡਾ ਕਦੇ ਭੀਖੀ ਪਿੰਡ ਵਾਲਾ ਮੇਰੇ ਮਿੱਤਰ ਖੇਡ ਦਿੱਤਾ ਕਹਿੰਦੇ ਸ਼ਾਟ ਦੇ ਬਣ ਗਏ ਨੇ 4। ਆਹ ਯਕੀਨਨ ਦੇ ਕਦੇ ਜੋੜ ਦਿੱਤੇ ਆ ਭੀਖੀ ਵਾਲੇ ਨੇ ਆਪਣੀ ਕਦੇ ਟੀਮ ਦੇ ਲਈ। ਲੈ ਵੀ ਕੁਲਵੀਰਿਆ ਖਾਤਾ ਦੇ ਖੋਲ ਦਿੱਤਾ ਮੁੰਡੇ ਨੇ ਚੌਕੇ ਦੇ ਨਾਲ। ਆਹ ਬੱਲੇ ਬੱਲੇ ਕਦੇ ਕਰਵਾ ਦਿੱਤੀ ਹੈ, ਪਰ ਮੈਨੂੰ ਲੱਗਦਾ ਹਲੇ ਵੀ 36 ਰਨ ਕਦੇ ਬਾਕੀ ਆ। ਚੱਲਦੇ ਕਦੇ ਮੈਚ ਨੂੰ ਜਿੱਤਣ ਦੇ ਲਈ। ਲਾ ਭਿੰਦਰ ਦੀ ਬਾਲ, ਪਰ ਉਧਰਲੇ ਪਾਸੇ Samao ਵਾਲਾ ਗੁਰੀ ਭਾਈ ਦਾ। ਪਰ ਦੇਖਾਂਗੇ ਇੱਕ ਦੋ ਕਦੇ ਦੂਜਾ। ਆਹ ਮੁੰਡੇ ਭੀਖੀ ਵਾਲੇ ਜੋੜ ਗਏ ਆਪਣੀ ਟੀਮ ਦੇ ਲਈ, ਬੱਲੇ ਬੱਲੇ ਕਦੇ ਕਰਵਾ ਦਿੱਤੀ ਆ। ਹੁਣ ਪੂਰੇ ਕੁਲਵੀਰਾ ਛੱਕੇ 6 ਬਾਕੀ ਆ ਚੱਲਦੇ ਮੈਚ ਨੂੰ ਕਦੇ ਜਿੱਤਣ ਦੇ ਲਈ, ਬਾਲਾਂ ਕਦੇ ਪਾਉਣ ਦੇ ਲਈ ਫੇਰ ਆਓ ਹੀਰੋ ਕਲਾਂ ਪਿੰਡ ਵਾਲਾ ਕਦੇ ਭੁਪਿੰਦਰ ਨੌਜਵਾਨ। ਆਓ ਗੁਰੂ ਕਾ ਕਦੇ ਖਾਲਸਾ ਤਿਆਰ ਬਰ ਤਿਆਰ ਹੈ। ਜਦੋਂ ਅੜੇ ਕੱਢੇ ਕੱਢੇ ਅੱਗੇ ਵੀ ਐਨ ਸਰਦਾਰਾਂ ਨੇ ਕੱਢੇ ਆ, ਜੇ ਕਦੇ ਅੱਜ ਲੱਗ ਜੇ ਗੱਲ ਟਿਕਾਣੇ ਬੱਲੇ ਬੱਲੇ। ਆਓ ਸਾਹਮਣੇ ਸਾਹਮਣੇ ਸਾਹਮਣੇ, ਪਰ ਭੀਖੀ ਵਾਲਾ ਜੇ ਰੁਕਣ ਦੇ ਮੂਡ ਦੇ ਵਿੱਚ ਨਹੀਂ ਕੁਲਵੀਰਿਆ। ਇਹ ਵੀ ਵੱਡੀ ਟੀਮ ਲੈ ਕੇ ਆਏ ਆ ਮੁੰਡੇ।
ਆਓ ਵੱਡੀ ਟੀਮ ਲੈ ਕੇ ਆ, ਬਾਕੀ ਗੱਲ ਸੱਚ ਹੈ। ਭਿੰਦਰਾ ਸਹੀ ਸਹੀ ਪਾ ਦੇ, ਸਿੱਧੀਆਂ ਸਿੱਧੀਆਂ ਪਾ ਦੇ, ਸਕੋਰ ਘੱਟ ਹੀ ਬਣਿਆ, ਨਹੀਂ ਤੇ ਫਿਰ ਗੱਲਬਾਤ ਜਿਹੜੀ 3-4 ਓਵਰਾਂ ਦੀ ਟਿਕਾਣੇ ਲੱਗ ਜਾਣੀ ਹੈ। ਪਰ ਭੀਖੀ ਵਾਲੇ ਟਿੰਡੋ ਵਰਗੇ ਕੰਮ ਨਵੇੜਨ ਨੂੰ ਫਿਰਦੇ ਆ ਮੇਰੇ ਮਿੱਤਰੋ। ਹੁਣ ਦੇਖਾਂਗੇ ਵੀ ਸਾਹਮਣੇ ਉਹ ਗੱਲ ਕੀ ਤੋਂ ਕੀ ਬਣਨੀ ਹੈ। ਪੈਂਦੀ ਵਾਰ ਇਹ ਸਾਹਮਣੇ ਭੀਖੀ ਵਾਲੇ, ਭੀਖੀ ਵਾਲੇ ਇੱਥੇ ਰੱਖ, ਇੱਥੇ ਰੱਖ ਹੀਰੋ ਵਾਲਿਆ, ਇੱਥੇ ਰੱਖ, ਫੇਰ ਗੱਲਬਾਤ ਟਿਕਾਣੇ ਲੱਗ ਜਾਣੀ ਹੈ।
ਵਿੱਕੀ ਸ਼ੇਅਰ ਕਰ ਦਿਓ ਓਏ। ਨਾ।
ਜੇ ਇੱਥੇ ਪਾਈ ਗਿਆ ਫੇਰ।
ਆਓ ਫੇਰ ਗੱਲ ਟਿਕਾਣੇ ਲੱਗ ਸਕਦੀ ਆ। ਇੱਕ ਨਾ ਕਦੀ ਬਾਲ ਕਦੇ ਪਹਿਲੇ ਓਵਰ ਦੀ ਜਿਹੜੀ ਬਾਕੀ ਆ, ਪਹਿਲਾ ਓਵਰ ਕਦੇ ਸਮਾਪਤੀ ਵੱਲ ਵਾਧਾ ਆ ਰਿਹਾ। ਆਹ ਪੈਂਦੀ ਵੱਲ ਭਿੰਦਰ ਦੀ, ਆਹ ਤਾੜੀਆਂ ਮਾਰ ਦੋ ਯਾਰ ਜ਼ੋਰਦਾਰ ਮੁੰਡੇ ਦੇ ਨਾਂ ਤੇ। ਆਹ ਪੀਲਾ ਕਦੇ ਦਲੀਲਾਂ ਨੇ, ਆਹ ਕਮਾਲ ਕਿਹੜੀ ਕਦੇ ਭਿੰਦਰ ਨੇ ਕਰ ਦਿੱਤੀ ਹੈ ਖੇਡ ਦੇ ਮੈਦਾਨ ਅੰਦਰ। ਨਵਾਂ ਖਿਡਾਰੀ ਜਿਹੜਾ ਜਲਦੀ ਤੋਂ ਪਹਿਲਾਂ ਆ ਜਾਏਗਾ। ਇੱਕ ਓਵਰ ਭਾਵੜੇ ਵਾਲਾ 10 ਹੋ ਗਏ, ਇੱਕ ਓਵਰ ਤੇ 10 ਜਿਹੜੇ ਕਦੇ ਬਣ ਚੁੱਕੇ ਨੇ। ਦੂਜੇ ਦੀਆਂ ਕਦੇ ਬਾਲਾਂ ਪਾਉਣ ਦੇ ਲਈ ਹੀਰੋ ਪਿੰਡ ਵਾਲਾ ਰਾਮ। ਆਓ ਲੈ ਵੀ ਕੁਲਵੀਰਾ ਤਿਆਰ ਬਰ ਤਿਆਰ ਆ। ਆਓ ਦੂਜੇ ਪਾਸੇ ਭੀਖੀ ਪਿੰਡ ਵਾਲਾ।
ਲਓ ਦੂਜੇ ਪਾਸੇ ਭੀਖੀ ਪਿੰਡ ਵਾਲਾ ਹੀਰੋ ਵਾਲਾ ਰਾਮ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਥੇ ਕੰਮ ਰੱਖਿਆ ਫੇਰ ਤੇ ਮੈਚ ਆਓ ਕੁਛ ਨਾ ਕੁਛ ਗਰਮੀ ਦੇਖਣ ਨੂੰ ਮਿਲ ਸਕਦੀ ਹੈ ਮੇਰੇ ਮਿੱਤਰੋ। ਹੁਣ ਦੇਖਾਂਗੇ ਵੀ ਬਾਲ ਪਾਉਣ ਦੇ ਲਈ ਹੀਰੋ ਕਲਾਂ ਪਿੰਡ ਵਾਲਾ ਮੁੰਡਾ ਤਿਆਰ ਬਰ ਤਿਆਰ ਹੈ। ਚੀਮਾ ਮੰਡੀ ਦੇ ਲਾਗੇ ਪਿੰਡ ਹੀਰੋ ਕਲਾਂ ਬਹੁਤ ਵੱਡਾ ਪਿੰਡ ਮੇਰੇ ਮਿੱਤਰੋ। ਐਨ ਕਹਿੰਦੇ ਧਰਤੀ ਸੰਤ ਮਹਾਂਪੁਰਖਾਂ ਦੀ ਧਰਤੀ, ਵੱਡੇ ਤਪਸਵੀਆਂ ਦੀ ਧਰਤੀ। ਗੱਲਬਾਤ ਬਾਬਾ ਬੱਗਾ ਸਿੰਘ ਦੀ ਹੁੰਦੀ ਹੈ ਤੇ ਵੱਡੇ ਡੇਰੇ ਬਣੇ ਹੋਏ ਆ ਮੇਰੇ ਮਿੱਤਰੋ, ਜਿਹੜੇ ਨਗਰ ਦੇ ਵਿੱਚ ਸਾਧੂ ਸੰਤ ਇਸ ਧਰਤੀ ਦੇ ਉੱਤੇ ਰਹਿ ਕੇ ਗਏ ਆ। ਹੀਰੋ ਕਲਾਂ ਦੀ ਧਰਤੀ ਬੜੀ ਪਾਕ ਤੇ ਪਵਿੱਤਰ ਧਰਤੀ, ਬਾਬਾ ਬੱਗਾ ਸਿੰਘ ਦੀ ਬਹੁਤ ਵੱਡੀ ਕਿਰਪਾ ਮੇਰੇ ਮਿੱਤਰੋ। ਪਰ ਦੇਖਾਂਗੇ ਵੀ ਹੀਰੋ ਕਲਾਂ ਪਿੰਡ ਵਾਲਾ ਰਾਮ ਤਿਆਰ ਬਰ ਤਿਆਰ ਆ। ਕਦੇ ਕਹਿੰਦਾ ਝਾੜੋ ਦੀਆਂ, ਉਹ ਕਦੇ ਸ਼ੇਰੋਂ ਪਿੰਡ ਲੌਂਗੋ ਵਾਲਾ, ਸ਼ਾਹਪੁਰ ਸ਼ੇਰੋਂ ਇਹ ਪਿੰਡ ਆ ਜਾਂਦੇ ਮੇਰੇ ਮਿੱਤਰੋ। ਪਰ ਇੱਕ ਬਾਲ ਪਾਉਣ ਦੇ ਲਈ ਰਾਮ ਤਿਆਰ ਬਰ ਤਿਆਰ ਤੇ ਸਾਹਮਣੇ ਭੀਖੀ ਵਾਲੇ ਦੇ ਨਾਲ ਟੱਕਰੇ ਹੋਣੇ ਆ। ਪੈਂਦੀ ਬਾਲ ਤੇ ਸਾਹਮਣੇ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਵੀ ਪਹਿਲੀ ਚਿੱਠੀ ਦਾ ਜਵਾਬ ਨਾ ਕੋਈ ਆਇਆ, ਮੈਂ ਹੋਰ ਕਿੱਥੋਂ ਪਾਵਾਂ ਚਿੱਠੀਆਂ।
ਸ਼ਾਟ ਹੈ ਪੁੱਤ ਓਏ।
ਪਹਿਲੀ ਚਿੱਠੀ ਦਾ ਜਵਾਬ ਨਾ ਕੋਈ ਆਇਆ।
ਹੋਰ ਕਿੱਥੋਂ ਪਾਵਾਂ ਚਿੱਠੀਆਂ। ਆਹ ਕਦੇ ਕਮਾਲ ਗੜੀ ਹੋ ਗਈ ਆ, ਭਿੱਖੀ ਵਾਲੇ ਨੇ ਕਦੇ 4 ਦਾ ਵਾਧਾ ਆਪਣੀ ਟੀਮ ਦੇ ਲਈ ਕਦੇ ਕਰ ਦਿੱਤਾ ਪਹਿਲੀ ਬਾਲ ਤੇ। ਲੈ ਵੀ ਰਾਮ, ਏਦਾਂ ਗੱਲ ਨਹੀਂ ਬਣਨੀ, ਜਿਹੜੇ ਹਿਸਾਬ ਦੇ ਕੁੱਟ ਕੜਾਪਾ ਹੋਈ ਜਾਂਦਾ ਫਿਰ ਪੰਜਵਾਂ ਪੂਰਾ ਨਹੀਂ ਪੈਣਾ। ਆਹ ਵਿਕਟ ਤੇ ਗੱਲ ਖੜੀ ਆ, ਜੇ ਆਹ ਨਾ ਮੁੜਿਆ ਇਹਨੇ ਗੱਡੀ ਮੋੜ ਦੇਣੀ ਆ, ਇਹ ਵੀ ਗੱਲ ਪੱਕੀ ਆ। ਆਓ ਸਾਹਮਣੇ ਕਦੇ ਫੇਰ ਹੀਰੋ ਪਿੰਡ ਵਾਲਾ ਕਦੇ ਰਾਮ, ਆਓ ਬਾਲਾਂ ਪਾਉਣ ਦੇ ਲਈ ਕਦੇ ਖਿਡਾਰੀ ਤਿਆਰ। ਆਓ ਪੈਂਦੀ ਬਾਲ, ਪੈਂਦੀ ਬਾਲ, ਆਓ ਤਗੜੇ ਸ਼ਾਟ ਦੀ ਕਦੇ ਟਰਾਈ ਮੇਰੇ ਮਿੱਤਰੋ, ਪਰ ਦੇਖਾਂਗੇ ਕਦੇ ਕਮਾਲ ਜਿਹੜੀ ਕਦੇ ਵੱਡੀ ਕਰ ਦਿੱਤੀ ਹੈ ਮੁੰਡੇ ਨੇ।
ਆਰਾਮ ਨਾਲ ਰਾਮ, ਬਸ ਬਸ।
ਹੁਣ ਦੇਖਾਂਗੇ ਇੱਕ ਰਨ ਦੇ ਕਦੇ ਵਾਧੇ ਮੁੰਡਾ ਭੀਖੀ ਪਿੰਡ ਵਾਲਾ ਕਦੇ ਕਰ ਗਿਆ ਆਪਣੀ ਟੀਮ ਦੇ ਲਈ। ਦੂਜੇ ਓਵਰ ਦੀਆਂ ਕਦੇ ਬਾਲਾਂ ਜਿਹੜੀਆਂ ਕਦੇ ਪੈ ਰਹੀਆਂ ਨੇ, ਦੂਜਾ ਓਵਰ ਕਦੇ ਸਮਾਪਤੀ ਵੱਲ ਵਾਧਾ ਜਾ ਰਿਹਾ। ਆਓ ਸਾਹਮਣੇ ਰਾਮ ਹੀਰੋ ਕਲਾਂ ਪਿੰਡ ਵਾਲਾ ਕਦੇ ਖਿਡਾਰੀ ਤਿਆਰ ਬਰ ਤਿਆਰ ਆ। ਆਓ ਪੈਂਦੀ ਬਾਲ, ਆਓ ਭੀਖੀ ਪਿੰਡ ਵਾਲਾ, ਪਰ ਹੀਰੋ ਵਾਲੇ ਮੁੰਡੇ ਆਓ ਪੀਤੇ ਖੋਲ ਵਾਲਾ ਭਾਰੇ ਆ ਮੇਰੇ ਵੀਰੋ।
ਦੇਖ ਕੇ ਦੇਖ ਕੇ।
ਆਓ ਸਾਹਮਣੇ ਮੈਚ ਜਿੱਤਿਆ ਵੀ ਜਾ ਸਕਦਾ ਭਾਦੜੇ ਵਾਲਿਆ, ਜੇ ਇੱਕ ਦੋ ਵਿਕਟਾਂ ਆਊਟ ਕਰ ਲਈਆਂ ਮੁੰਡਿਆਂ ਨੇ ਫੇਰ ਵਾਪਸੀ ਹੋ ਸਕਦੀ ਆ, ਪਰ ਨਹੀਂ ਤੇ ਕੰਮ ਔਖਾ ਹੀ ਲੱਗਦਾ। ਆਓ ਬਾਲ ਕਦੇ ਰਾਮ ਦੀ ਪੈਰੀ ਆ, ਲਵੇ ਕੁਲਵੀਰਾ ਚੱਕ ਮੈਕ ਦੇ ਸਾਹਮਣੇ ਭੀਖੀ ਵਾਲਾ।
ਲਓ ਸਾਹਮਣੇ ਭੀਖੀ ਵਾਲਾ, ਐ ਕਹਿੰਦੇ ਰਾਮ ਨੇ ਸਿਰੇ ਦੀ ਬਾਲ ਪਾਈ ਐ, ਇੱਥੇ ਹੀ ਪੈਂਦੀਆਂ ਰਹੀਆਂ ਫੇਰ ਤੇ ਗੱਲਬਾਤ ਐ ਕਹਿੰਦੇ ਜੱਸੀ ਦੇ ਕਹਿਣ ਵਾਂਗੂ ਫੇਰ ਤੇ ਕੁਝ ਬਣ ਸਕਦਾ, ਉਹ ਫੇਰ ਤੇ ਗੱਲਬਾਤ ਟਿਕਾਣੇ ਲੱਗ ਸਕਦੀ ਆ।
ਭੱਜ ਭੱਜ ਭੈਣ ਚੋਦ। 2 ਰਨ ਸੀ।
ਪਰ ਹੁਣ ਦੇਖਾਂਗੇ ਵੀ ਸਮੇਂ ਨੇ ਫੈਸਲੇ ਜਿਹੜੇ ਕਰਨੇ ਆ ਮੇਰੇ ਮਿੱਤਰੋ, ਵੀ ਸਮਾਂ ਸਭ ਤੋਂ ਵੱਡਾ ਬਲਵਾਨ ਐਨ ਕਹਿੰਦੇ ਸਮਾਂ ਕਿਸੇ ਦੀ ਨਹੀਂ ਮੰਨਦਾ। ਜਿਹੜੇ ਸਮੇਂ ਨੂੰ ਦਬੋਚ ਲੈਂਦੇ ਆ, ਜਿਹੜੇ ਸਮੇਂ ਨੂੰ ਸਾਂਭ ਲੈਂਦੇ ਆ, ਤੇ ਸਮਾਂ ਉਹਨਾਂ ਨੂੰ ਬਹੁਤ ਅੱਗੇ ਲੈ ਜਾਂਦਾ। ਪਰ ਬਾਲ ਪਾਉਣ ਦੇ ਲਈ ਰਾਮ ਐਨ ਕਹਿੰਦੇ ਪੋਲੇ ਪੋਲੇ ਪੈਰਾਂ ਦੇ ਨਾਲ ਅੱਗੇ ਨੂੰ ਵਧ ਗਿਆ ਤੇ ਭੀਖੀ ਵਾਲੇ ਕੰਮ ਨਿਬੇੜਨ ਨੂੰ ਫਿਰਦੇ ਆ।
ਉਹ ਸ਼ਾਟ ਹੈ। ਠੀਕ ਹੈ ਠੀਕ ਹੈ, ਆਈ ਰੱਖ ਆਈ ਰੱਖ।
ਉਹ ਭੀਖੀ ਵਾਲੇ ਕੰਮ ਜੱਸੀ
ਆਹ ਨਿਬੇੜਨ ਨੂੰ ਫਿਰਦੇ ਰਹਿੰਦੇ 4 ਓਵਰਾਂ ਦੇ ਵਿੱਚ ਮੈਨੂੰ ਲੱਗਦਾ ਨਿਬੜ ਜਾਣਾ। ਹਲੇ ਤੇ ਓਵਰ ਵੀ ਕੁਲਵੀਰਾ ਦੂਜੇ ਹੀ ਚੱਲਦਾ। ਆਹ ਦੂਜੇ ਦੇ ਵਿੱਚ ਹੀ ਕਦੇ ਖੜਕਾ ਵੜਕਾ ਲੈ ਵੀ ਸਮਾਂ ਲਿਆ ਕਰਵਾ ਦਿੱਤਾ ਮੁੰਡਿਆਂ ਨੇ। ਪਰ ਅਗਲੇ ਮੈਚ ਵਾਲੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਟਾਈਮ ਹੋਣਾ। ਗੜੱਦੀ ਵਰਸਸ ਖਿਆਲਾ ਆਮਣੇ ਦੀ ਟੀਮ ਆਉਣੀ ਹੈ। ਇਹ ਦੋਵੇਂ ਟੀਮਾਂ ਟਾਸ ਕਰ ਲੈਣ ਆ ਕੇ, ਵਾਧੂ ਟਾਈਮ ਜਿਹੜਾ ਨਹੀਂ ਦਿੱਤਾ ਜਾਣਾ ਕਿਸੇ ਟੀਮ ਨੂੰ। ਆਹ ਬਾਲ ਕਦੇ ਰਾਮ ਦੀ ਪੈਰੀ ਆ, ਇੱਕ ਵਾਰੀ ਫੇਰ
ਸ਼ਾਟ ਹੈ ਪੁੱਤ ਓਏ, ਸ਼ਾਬਾਸ਼।
ਆਓ ਬੱਲੇ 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 ਬੱਲੇ, ਆਹ ਮੁੰਡਾ ਭੀਖੀ ਵਾਲਾ ਵੇਰ ਗਿਆ ਮੈਨੂੰ ਲੱਗਦਾ।
ਆਓ ਮੁੰਡਾ ਭੀਖੀ ਵਾਲਾ ਵੇਰ ਗਿਆ, ਭੀਖੀ ਵਾਲਾ ਵੇਰ ਗਿਆ, ਭੀਖੀ ਵਾਲਾ ਵੇਰ ਗਿਆ ਮੇਰੇ ਮਿੱਤਰੋ। ਐਨ ਕਹਿੰਦੇ ਮੁੰਡੇ ਨੇ ਗੱਲਬਾਤ ਆ ਜਿਹੜੀ ਉਹ ਟਿਕਾਣੇ ਲਾ ਦਿੱਤੀ ਐ। ਪਰ ਦੇਖਾਂਗੇ ਸਾਹਮਣੇ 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 ਕੀ ਤੋਂ ਕੀ ਬਣਦਾ, ਕੀ ਤੋਂ ਕੀ ਬਣਦਾ।
ਉਹ ਸਿੱਟ ਦੋ ਬੋਲਾਂ।
ਇਹ ਵੀ ਗੱਲਾਂ ਬਾਤਾਂ ਉੱਭੇ ਵਾਲਾ ਸਮੇਂ ਦੀਆਂ ਹੋਣੀਆਂ ਨੇ।
ਬੋਲਾਂ ਲੱਭੂ ਜਾਂਦੇ ਨੇ ਭੈਣ।
ਐਨ ਕਹਿੰਦੇ ਵੱਡੀ ਗੱਲਬਾਤ ਉੱਭੇ ਪਿੰਡ ਦੇ ਵਿੱਚ ਵੀ ਵੱਡਾ ਐਨ ਕਹਿੰਦੇ ਕਬੱਡੀ ਦਾ ਖੇਡ ਮੇਲਾ ਹੋਇਆ, ਉੱਥੇ ਵੀ ਹਾਜ਼ਰੀ ਲਵਾਉਣੀ ਸੀ, ਪਰ ਉਸੇ ਦਿਨ ਮੈਚ ਸੋਹਣਿਆ ਵੀਰਾ, ਉਸੇ ਦਿਨ ਮੈਚ ਖਾਰੇ ਪਿੰਡ ਦੇ ਵਿੱਚ ਸੀ, ਖਾਰੇ ਪਿੰਡ ਵੀ ਮੈਚ ਉਦਣ ਤੇ ਉੱਭੇ ਵੀ ਮੈਚ ਉਦਣ ਸੀ। ਐਨ ਕਹਿੰਦੇ ਦੋਨੇ ਟੂਰਨਾਮੈਂਟ ਭਿੜ ਗਏ, ਪਰ ਜਿੱਥੇ ਦਾਣਾ ਪਾਣੀ ਖਿਲਾਰਿਆ ਲੈ ਵੀ ਜੱਸੀ, ਖਾਣਾ ਉੱਥੇ ਜਾ ਕੇ ਹੀ ਪੈਂਦਾ, ਇਹ ਵੀ ਗੱਲ ਪੱਕੀ ਹੈ।
ਆਓ ਸਾਹਮਣੇ ਗੱਲਾਂ ਸਹੀ ਹੈ ਮੇਰੇ ਵੀਰੋ, 2 ਓਵਰ ਦੇ 28 ਹੋ ਗਏ ਭਾਦੜੇ ਵਾਲਿਆ। ਆਓ ਸਾਹਮਣੇ ਤੀਜੇ ਦੀ ਕਦੇ ਸ਼ੁਰੂਆਤ ਹੋਈ ਹੈ, ਪਰ ਮੁੰਡਾ ਕਦੇ ਭੀਖੀ ਵਾਲਾ ਪਹਿਲੀ ਬਾਲ ਤੇ ਕਦੇ ਰਨ 6 ਬਾਰਡਰੋਂ ਪਾਰ ਕਰ ਦਿੱਤੇ ਆ ਮੁੰਡੇ ਨੇ।
ਉਹ ਸ਼ਾਟ ਹੈ।
ਮੈਨੂੰ ਲੱਗਦਾ ਛੱਕੇ ਦੇ ਨਾਲ ਕੁਲਵੀਰਾ 34 ਹੋ ਗਏ। ਆਓ ਥੋੜੇ ਰਨ ਕਦੇ ਬਾਕੀ ਰਹਿ ਗਏ ਆ। ਚੱਲਦੇ ਕਦੇ ਮੈਚ ਦੇ ਜਿੱਤਣ ਦੇ ਲਈ ਇੱਕ ਛੱਕੇ ਦੇ ਕਦੇ ਗੱਲ ਐਨ ਆਰ ਪਾਰ ਲੱਗ ਜਾਣੀ ਆ। ਆਓ ਪੈ ਗਈ ਬਾਲ, ਹਲਕਾ ਕਦੇ ਅੱਜ ਲੱਗਿਆ ਤੇ ਮੈਨੂੰ ਲੱਗਦਾ ਹੀਰੋ ਵਾਲੇ ਨੇ ਟਪਾਤੀ ਉਧਰਲੇ ਪਾਸੇ।
ਚੱਲ ਚੱਲ, ਉਹ ਖੜੇ ਕਿਉਂ?
ਆਹ ਲੱਗ ਗਈ ਆ ਕਦੇ ਗੱਲ ਟਿਕਾਣੇ, ਇੱਕ ਰਨ ਕਦੇ ਜਾ ਜੜਿਆ ਮੇਰੇ ਮਿੱਤਰੋ। ਸਾਹਮਣੇ ਕਦੇ ਹੀਰੋ ਕਲਾ ਪਿੰਡ ਵਾਲਾ, ਆਓ ਖਿਡਾਰੀ ਕਦੇ ਬਾਲਾਂ ਪਾਉਣ ਦੇ ਲਈ ਤਿਆਰ ਆ। ਪਤਲਾ ਪਤੰਗ ਸ਼ਰੀਰ ਆ, ਲਓ ਪੈ ਗਈ ਬਾਲ, ਪਰ ਖੇਡ ਦਿੱਤਾ ਕਦੇ ਸ਼ਾਟ। ਉਧਰਲੇ ਪਾਸੇ ਫੀਲਡਰ ਮੌਜੂਦ, ਇੱਕ ਰਨ ਦੇ ਕਦੇ ਵਾਧੇ ਮੁੰਡੇ ਨੇ ਕਰ ਦਿੱਤੇ ਨੇ ਬਾਲ ਵੀ ਨੋ।
ਲੋ ਨੋ ਬਾਲ ਹੋ ਗਈ ਐ। ਏਦਾਂ ਨਹੀਂ ਹੀਰੋ ਵਾਲਿਓ, ਏਦਾਂ ਨਹੀਂ, ਹਿੰਮਤ ਰੱਖੋ। ਇੱਥੇ ਤੇ ਇੱਕ ਇੱਕ ਰਨ ਤੇ ਬਹੁਤ ਕੁਝ ਹੋ ਜਾਂਦਾ ਹੈ। ਖਿਆਲਾ ਅਮਨਾ ਤੇ ਗਲੱਦੀ ਦੀਆਂ ਟੀਮਾਂ ਟਾਸ ਕਰ ਲਓ ਬਾਈ ਜੀ।
ਸ਼ਾਟ ਆ ਓਏ।
ਗਲੱਦੀ ਤੇ ਖਿਆਲੇ ਵਾਲੇ ਮੁੰਡੇ ਟਾਸ ਕਰੋ ਬਾਈ।
ਆਓ ਸਾਹਮਣੇ ਮੈਨੂੰ ਲੱਗਦਾ ਛੱਕੇ ਦੇ ਨਿਬੜ ਗਿਆ, ਜਿੱਤ ਗਈ ਭੀਖੀ।
ਹਾਂ, ਭੀਖੀ ਦੀ ਟੀਮ ਜਿੱਤ ਗਈ, ਟੀਮਾਂ ਦੋਨੇ।
ਹੀਰੋ ਪਿੰਡ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਆ, ਦਿੱਤੇ ਟਾਈਮ ਤੇ ਆਏ ਮੁੰਡੇ, ਹਾਰ ਜਿੱਤ ਲੱਗ ਗੱਲ ਵੀ ਕੁਲਵੀਰਿਆ।
ਹਾਂ, ਟਾਈਮ ਤੇ ਆਏ, ਬਹੁਤ ਵਧੀਆ ਟੀਮ ਖੇਡੀ ਹੈ, ਪਰ ਹਾਰਾਂ ਜਿੱਤਾਂ ਤੇ ਮੁਕੱਦਰਾਂ ਦੀ ਖੇਡ ਤੇ ਸਮੇਂ ਦੀ ਖੇਡ ਆ ਮੇਰੇ ਮਿੱਤਰੋ। ਖੇਡ ਕੋਈ ਵੀ ਹੋਵੇ, ਇੱਥੇ ਮਿੰਟਾਂ ਸਕਿੰਟਾਂ 'ਚ ਬਾਜ਼ੀਆਂ ਪਲਟ ਜਾਂਦੀਆਂ। ਆਓ ਜੀ, ਆਓ ਜੀ, ਗੜੱਦੀ ਤੇ ਖਿਆਲਾ ਅਮਨੇ ਦੀਆਂ।